ਤਿੰਨ ਪੱਪੇ ਹੁੰਦੇ ਆ, ਪੋਲੀਟੀਸ਼ੀਅਨ, ਪ੍ਰੈਸ ਤੇ ਆ ਪੁਲਿਸ। ਤਿੰਨਾਂ ਪੱਪਿਆਂ ਦੀ ਮੈਨੂੰ ਲੱਗਦਾ ਨਹੀਂ ਕਦੀ ਬਣੀ, ਪਰ ਅਸੀਂ ਕੋਸ਼ਿਸ਼ ਕਰਦੇ ਕਿ ਇਹਨਾਂ ਨੂੰ ਬਣਾ ਕੇ ਰੱਖੀਏ। ਬਣਾ ਕੇ ਇਨ ਦਾ ਸੈਂਸ ਕਿ ਜਿਹੜੇ ਲੋਕਾਂ ਦੇ ਜੈਨੂਇਨ ਮਾਮਲੇ ਆ, ਉਹਨਾਂ ਨੂੰ ਅਸੀਂ ਤੁਹਾਡੇ ਸਾਹਮਣੇ ਇੱਕ ਜ਼ਰੀਆ ਹੁੰਦਾ, ਇੱਕ ਕੜੀ ਹੁੰਦਾ ਪੱਤਰਕਾਰ, ਕਿ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਹਮਣੇ ਰੱਖਣਾ ਤੇ ਪ੍ਰਸ਼ਾਸਨ ਉਹਨਾਂ ਤੇ ਫਿਰ ਕਾਰਵਾਈ ਕਰਦਾ। ਅੱਜ ਜਿਹੜੀ ਸਾਡੀਆਂ ਮੰਗਾਂ ਲਟਕਦੀਆਂ ਆ ਰਹੀਆਂ ਨੇ, ਜਿਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਪੁਲਿਸ ਵੱਲੋਂ ਪੱਤਰਕਾਰਾਂ ਨੂੰ, ਖਾਸ ਕਰਕੇ ਮੈਨੂੰ। ਮੈਂ ਦੱਸਿਆ ਨਾ, ਤਿੰਨ ਦਿਨ ਚਾਰ ਦਿਨ ਮੇਰੇ ਮਗਰ ਸੀਆਈਡੀ ਵਾਲੇ ਮੇਰੇ ਭਰਾ ਲੱਗੇ ਰਹੇ ਵੀ ਇਹਦਾ ਇਹਦੀ ਤਹਿਕੀਕਾਤ ਕਰੀਏ, ਕੀ ਕਰਦਾ। ਚਲੋ ਕੁਛ ਲੱਭਿਆ ਨਹੀਂ ਉਹਨਾਂ ਨੂੰ, ਧੰਨਵਾਦ ਤੁਹਾਡਾ। ਤੁਸੀਂ ਪਾ ਵੀ ਸਕਦੇ ਸੀ, ਮੈਨੂੰ ਇਹ ਵੀ ਪਤਾ ਪੁਲਿਸ ਪਾ ਵੀ ਸਕਦੀ ਹੈ, ਨਾ ਵੀ ਲੱਭਾ ਹੋਵੇ ਤਾਂ ਪਾਉਣ ਲੱਗੇ ਮਿੰਟ ਲਾਉਂਦੇ ਮਿੰਟ ਲਾਉਂਦੇ। ਮੈਂ ਤਾਂ ਕਿਹਾ, ਇਹ ਮੈਨੂੰ ਇੱਕ ਅਧਿਕਾਰੀ ਕਹਿੰਦਾ ਤੇਰੀ ਗੱਡੀ 'ਚ ਪੋਸਟ ਵੀ ਸੱਟ ਸਕਦੇ ਆ। ਮੈਂ ਕਿਹਾ ਚਲੋ ਜੇ ਰੱਬ ਨੇ ਮੈਨੂੰ ਰੱਖਣਾ ਤਾਂ ਕਿਤੇ ਵੀ ਰੱਖ ਲੈਣਾ। ਇੱਕ ਮੈਂ ਦੱਸਿਆ ਨਾ, ਐਸਐਚਓ ਦਾ ਫੋਨ ਆਇਆ, ਮੈਨੂੰ ਡਰਾ ਰਿਹਾ, ਦਬਕੇ ਮਾਰ ਰਿਹਾ ਉਹ ਬੰਦਾ ਕਿ ਇਹ ਡਰ ਜਾਏ। ਮੈਂ ਕਿਹਾ ਯਾਰ ਜੇ ਡਰਨਾ ਹੁੰਦਾ ਤੇ ਇਹ ਬੋਲਦੇ ਕਿਉਂ? ਮੈਂ ਪਹਿਲਾਂ ਵੀ ਇਹਨਾਂ ਨੂੰ ਕਿਹਾ। ਤਾਂ ਮੈਂ ਇੱਕ ਵਾਰ ਬੇਨਤੀ ਕਰਦਾ, ਨੌਂ ਦਸੰਬਰ ਦੋ ਹਜ਼ਾਰ ਚੌਵੀ ਸ਼ਾਮ ਦੇ ਛੇ ਵਜੇ ਤੱਕ ਸਾਡੀਆਂ ਮੁਸ਼ਕਲਾਂ ਹੱਲ ਕਰੋ, ਜੇ ਤੁਹਾਨੂੰ ਜੈਨੂਇਨ ਲੱਗਦਾ। ਅੱਜ ਵੀ ਕਹਿੰਦਾ, ਜਿਹੜੇ ਇਹਨਾਂ ਦੇ ਨਸ਼ੇ ਕਰਕੇ ਬਹਿੰਦੇ ਆ, ਰੀਡਰ ਬਹਿੰਦੇ ਆ, ਐਸਐਚਓ ਬਹਿੰਦੇ ਆ ਜਾਂ ਹੋਰ ਅਧਿਕਾਰੀ ਬਹਿੰਦੇ ਆ ਸੀਟਾਂ ਤੇ, ਉਹਨਾਂ ਦੇ ਡੋਪ ਟੈਸਟ ਦੀ ਅਸੀਂ ਮੰਗ ਕਰ ਰਹੇ ਹਾਂ ਸਾਡੇ ਡੀਜੀਪੀ ਸਾਹਿਬ ਕੋਲੋਂ, ਡੀਆਈਜੀ ਸਾਹਿਬ ਨੂੰ ਪਾਵਾਂਗੇ, ਔਰ ਜੇ ਨਾ ਹੋਇਆ ਉਹੀ ਐਪਲੀਕੇਸ਼ਨ ਜਿਹੜੀ ਆ ਹਾਈ ਕੋਰਟ ਜਾ ਕੇ ਇਹਨਾਂ ਦੇ ਪੀਜੀਆਈ ਚੋਂ ਟੈਸਟ ਕਰਾਵਾਂਗੇ। ਇਹਨਾਂ ਦਾ ਵਾਅਦਾ, ਇਹਨਾਂ ਦਾ ਪ੍ਰੋਮਿਸ ਹੈ। ਇਹਨਾਂ ਦੇ ਡੋਪ ਟੈਸਟ ਹੋਣਗੇ ਤੇ ਇਹ ਤਹਿਕੀਕਾਤ ਹੋਊਗੀ, ਇਹ ਜੇ ਨਸ਼ਾ ਕਰਦੇ ਸੀ ਕਿ ਨਹੀਂ ਨਸ਼ਾ ਕਰਦੇ, ਉਹ ਵੀ ਦੱਸੋ ਤੁਸੀਂ ਯਾਰ ਇੱਥੇ।
ਸੋ ਅੱਜ ਅਸੀਂ ਸਤਲੁਜ ਪ੍ਰੈਸ ਕਲੱਬ ਅ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਹੁੰਚੇ। ਇੱਥੇ ਸਮੂਹ ਪ੍ਰੈਸ ਕਲੱਬ ਜਿੰਨੇ ਵੀ ਹੈਗੇ ਆ, ਫਿਰੋਜ਼ਪੁਰ ਤੋਂ ਹੈ, ਮਮਦੋਟ ਤੋਂ ਹੈ ਜਾਂ ਮੱਲਾਂ ਵਾਲੇ ਤੋਂ ਹੈ, ਗੁਰੂ ਹਰਸਹਾਇ ਤੋਂ, ਜਿਹੜੇ ਸਮੂਹ ਪ੍ਰੈਸ ਕਲੱਬ ਜਿਹੜੇ ਇੱਥੇ ਪਹੁੰਚੇ ਹੋਏ ਆ। ਵੱਡਾ ਇੱਕ ਮਸਲਾ ਉਲਝਿਆ ਹੋਇਆ ਕਿ ਜਿਹੜਾ ਜਿਹੜਾ ਅ, ਪੱਤਰਕਾਰ ਭਾਈਚਾਰਾ ਹੈਗਾ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਵੱਧ ਰਹੀਆਂ ਹੈਗੀਆਂ। ਪਿਛਲੇ ਦਿਨਾਂ ਵਿੱਚ ਇੱਕ ਗਾਮਾ ਸਿੱਧੂ ਨੇ ਇੱਕ ਨਿੱਜੀ ਚੈਨਲ ਤੇ ਗੱਲਬਾਤ ਕਰਦੇ ਆ ਜਿਹੜੇ ਇੱਥੇ ਪ- ਪੁਲਿਸ ਪ੍ਰਸ਼ਾਸਨ ਹੈਗਾ, ਉਹਨਾਂ ਤੇ ਵੱਡੇ ਇਲਜ਼ਾਮ ਲਾਏ ਸੀ ਕਿ ਉਸ ਇਲਜ਼ਾਮ ਨੂੰ ਲੈ ਕੇ ਜਿਹੜਾ ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲਾਂ ਆ ਰਹੀਆਂ ਹੈਗੀਆਂ, ਸਮੂਹ ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲਾਂ ਆ ਰਹੀਆਂ, ਉਹਦੇ ਤੇ ਇੱਕ ਵੱਡਾ ਐਕਸ਼ਨ ਜਿਹੜਾ ਲਿਖਿਆ ਗਿਆ ਹੈ ਔਰ ਨੌਂ ਤਰੀਕ ਨੌਂ ਤਰੀਕ ਸ਼ਾਮ ਨੂੰ ਛੇ ਵਜੇ ਤੇ ਇੱਕ ਜਿਹੜਾ ਅਲਟੀਮੇਟ ਦਿੱਤਾ ਗਿਆ ਇਸ ਦੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਔਰ ਸਮੂਹ ਫੈਸਲੇ ਕੀਤੇ ਗਏ ਔਰ ਸਮੂਹ ਪ੍ਰੈਸ ਕਲੱਬਾਂ ਦੇ ਜ਼ਰੀਏ ਫੈਸਲੇ ਕੀਤੇ ਗਏ ਆ। ਸੋ ਅੱਜ ਆਓ ਆਪਾਂ ਇੱਥੇ ਗੱਲਬਾਤ ਵੀ ਕਰਦੇ ਹਾਂ ਜਿਹੜੀ ਇੱਥੇ ਅ, ਜੋ ਗੱਲਬਾਤ ਹੋਈ ਹੈ, ਔਰ ਇੱਥੇ ਅ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਅਸੀਂ ਜਿਹੜੀ ਇਹ ਗੱਲਬਾਤ ਹੈਗੀ ਹੋਰ ਵੀ ਤੁਹਾਡੇ ਸਾਹਮਣੇ ਰੱਖਾਂਗੇ। ਇੱਥੇ ਸ- ਸਤਲੁਜ ਪ੍ਰੈਸ ਕਲੱਬ ਦੇ ਜਿਹੜੇ ਪ੍ਰਧਾਨ ਹੈਗੇ ਆ, ਗੁਰਨਾਮ ਸਿੰਘ ਗਾਮਾ ਸਿੱਧੂ, ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ ਹੋਰ ਵੀ ਵੀਰਾਂ ਨੇ ਗੱਲਬਾਤ ਕੀਤੀ ਹੈਗੀ। ਤੁਸੀਂ ਉਹ ਗੱਲਬਾਤ ਸੁਣੋ, ਆਪਣੇ ਵਿਚਾਰ ਵੀ ਜ਼ਰੂਰ ਦੇਣਾ। ਔਰ ਜਿਹੜੇ ਅ, ਪ੍ਰੈਸ ਦਾ ਦਿਨੋਂ ਦਿਨ ਜਿਹੜਾ ਮਿਆਰ ਡਿੱਗ ਰਿਹਾ ਹੈਗਾ, ਅਸੀਂ ਪ੍ਰੈਸ ਕਲੱਬਾਂ ਦੇ ਸਮੂਹ ਜਿੰਨੇ ਹੈਗੇ ਉਹਨਾਂ ਨੂੰ ਸਹਿਯੋਗ ਦੀ ਵੀ ਮੰਗ ਕਰਾਂਗੇ। ਇਸ ਵੀਡੀਓ ਦੇ ਜ਼ਰੀਏ ਲੋਕਾਂ ਨੂੰ ਵੀ ਮੰਗ ਕਰਾਂਗੇ, ਉਹ ਜਿਹੜਾ ਅਸੀਂ ਜਿਹੜਾ ਅ, ਤੁਹਾਡੀ ਅ, ਤੁਹਾਡੇ ਹਰ ਸਮੇਂ ਦੁੱਖ ਸੁੱਖ ਦੇ ਵਿੱਚ ਤੁਹਾਡਾ ਜਿਹੜਾ ਸਾਥ ਦਿੰਦੇ ਹੈਗੇ ਆ, ਉਹਨਾਂ ਦੇ ਤੁਸੀਂ ਵੱਧ ਤੋਂ ਵੱਧ ਸ਼ਮੂਲੀਅਤ ਕਰੋ, ਉਹਨਾਂ ਦੇ ਜਿਹੜਾ ਦੁੱਖ ਸੁੱਖ ਦੇ ਵਿੱਚ ਉਹਨਾਂ ਨਾਲ ਖੜੋ। ਜੇਕਰ ਕੋਈ ਵੱਡੇ ਐਕਸ਼ਨ ਦੀ ਅੱਗੇ ਲੋੜ ਪੈਂਦੀ ਹੈ ਤੇ ਉਹ ਵੀ ਅਸੀਂ ਰਲ ਮਿਲ ਕੇ ਜ਼ਰੂਰ ਕਰਨਾ ਹੈਗਾ। ਧੰਨਵਾਦ।
ਅੱਜ ਸਤਲੁਜ ਪ੍ਰੈਸ ਕਲੱਬ ਫਿਰੋਜ਼ਪੁਰ ਵਿੱਚ ਇੱਕ ਅਹਿਮ ਮੀਟਿੰਗ ਜ਼ਿਲ੍ਹੇ ਦੇ ਲਗਭਗ ਸਮੂਹ ਜਿੰਨੀਆਂ ਪ੍ਰੈਸ ਕਲੱਬਾਂ ਨੇ ਉਹਨਾਂ ਦੀ ਹੋਈ, ਜਿਹਦੇ ਵਿੱਚੋਂ ਬੜੇ ਚੁਣਿੰਦੇ ਪੱਤਰਕਾਰਾਂ ਨੇ ਹਿੱਸਾ ਲਿਆ। ਜ਼ਿਆਦੀਆਂ ਗੱਲਾਂ ਤਾਂ ਪ੍ਰਧਾਨ ਜੀ ਵੀ ਇੱਥੇ ਦੱਸਣਗੇ ਤੇ ਹੋਰ ਵੀ ਮੇਰੇ ਸਾਥੀ ਚੇਅਰਮੈਨ ਸਾਹਿਬ ਖੜੇ ਨੇ, ਉਹ ਵੀ ਦੱਸਣਗੇ। ਮੈਂ ਇੱਥੇ ਇੰਨਾ ਹੀ ਦੱਸਣਾ ਚਾਹੁੰਦਾ ਵੀ ਅਸੀਂ ਕੁੱਲ ਮਿਲਾ ਕੇ ਇੱਕ ਮਤਾ ਪਾਸ ਕੀਤਾ ਵੀ ਪੁਲਿਸ ਪ੍ਰਸ਼ਾਸਨ ਨਾਲ ਜਿੰਨੇ ਵੀ ਪੱਤਰਕਾਰਾਂ ਦੇ ਮਸਲੇ ਨੇ, ਜਿਹੜੇ ਅਹਿਮ ਮਸਲੇ ਨੇ, ਜਿਹੜੇ ਲਮਕ ਰਹੇ ਨੇ ਲੰਮੇ ਸਮੇਂ ਤੋਂ, ਉਹ ਨੌਂ ਤਰੀਕ ਤੱਕ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨੇ ਵੀ ਸਾਡੇ ਉਹ ਜਿਹੜੇ ਮਸਲੇ ਹੱਲ ਕੀਤੇ ਜਾਣ, ਨਹੀਂ ਤਾਂ ਦਸ ਤਰੀਕ ਨੂੰ ਅਸੀਂ ਅਣਮਿੱਥੇ ਸਮੇਂ ਲਈ ਇੱਕ ਐਕਸ਼ਨ ਕਰਾਂਗੇ, ਜਿਹਦੇ ਲਈ ਖੁਦ ਪ੍ਰਸ਼ਾਸਨ ਤੇ ਸਰਕਾਰ ਜ਼ਿੰਮੇਵਾਰ ਹੋਏਗੀ ਤੇ ਅਸੀਂ ਇਸ ਕੰਮ ਦੇ ਲਈ ਸਾਰੇ ਕਿਸਮ ਦਾ ਵੀ ਬਲਿਦਾਨ ਦੇਣ ਲਈ ਤਿਆਰ ਹਾਂ।
ਜਿਹੜੇ ਮਸਲਿਆਂ ਦੀ ਗੱਲ ਹੈ, ਮਸਲਾ ਕੀ ਹੈ? ਜਾਇਜ਼ ਮਸਲੇ ਆ। ਮੇਨ ਦੋ ਮਸਲੇ ਜੁੜੇ ਸੀ, ਜਸਪਾਲ ਵਾਲਾ ਸੀ ਤੇ ਗੁਰਨਾਮ ਵਾਲਾ ਸੀ। ਦੋਨੋਂ ਮਸਲਿਆਂ ਤੇ ਪੁਲਿਸ ਦੀ ਆਨਾਕਾਨੀ ਰਹੀ ਹੈ। ਕਿੰਨੇ ਦਿਨਾਂ ਤੋਂ ਆਪਾਂ ਪਿਛਲੇ ਦਿਨਾਂ 'ਚ ਮੀਟਿੰਗ ਕੀਤੀ ਹੈ। ਅੱਜ ਜਿਹੜੀ ਮੀਟਿੰਗ ਹੋਈ ਹੈ, ਅੱਜ ਦੀ ਮੀਟਿੰਗ ਪੂਰੇ ਜ਼ਿਲ੍ਹੇ ਦੀਆਂ ਪ੍ਰੈਸ ਕਲੱਬਾਂ ਇੱਥੇ ਪਹੁੰਚੀਆਂ ਨੇ, ਚਾਹੇ ਉਹ ਤਲਵੰਡੀ ਦੀ ਹੈ, ਮਖੂ ਹੈ, ਜੀਰਾ ਹੈ, ਫਿਰੋਜ਼ਪੁਰ ਹੈ, ਗੁਰੂ ਹਰਸਹਾਏ ਹੈ, ਮਮਦੋਟ ਹੈ, ਸਾਰੀਆਂ ਕਲੱਬਾਂ ਆਈਆਂ। ਅੱਜ ਇੱਕ ਤਾਲਮੇਲ ਕਮੇਟੀ ਬਣਾਈ ਗਈ। ਉਸ ਕਮੇਟੀ ਦੇ ਵਿੱਚ ਇਹ ਫੈਸਲਾ ਲਿਆ ਗਿਆ ਨੌਂ ਤਰੀਕ ਦਾ ਲਾਸਟ ਨੌਂ ਦਸੰਬਰ, ਨੌਂ ਦਸੰਬਰ ਤੱਕ ਜੇਕਰ ਪ੍ਰਸ਼ਾਸਨ ਨੇ, ਪੁਲਿਸ ਨੇ ਸਾਡੇ ਮਸਲੇ ਹੱਲ ਨਹੀਂ ਕੀਤੇ, ਐਕਸ਼ਨ ਇਹੋ ਜਿਹਾ ਹੋਊਗਾ। ਪੁਲਿਸ ਨੂੰ ਪਤਾ ਹੈਗਾ ਪੱਤਰਕਾਰ ਕੰਮ, ਪਿਛਲੇ ਦਿਨਾਂ 'ਚ ਆਪਾਂ ਧਰਨਾ ਦੇਣਾ, ਧਰਨੇ ਦੀ ਗੱਲ ਨਹੀਂ ਮੈਂ ਕਰੂੰਗਾ। ਅੱਜ ਉਹ ਜਿਹੜਾ ਦਸ ਤਰੀਕ ਦਾ ਐਕਸ਼ਨ ਹੋਊਗਾ ਨਾ, ਉਹ ਦੇਖਣ ਯੋਗ ਹੋਊਗਾ। ਮਸਲੇ ਹੱਲ ਉਸ ਤੋਂ ਪਹਿਲੇ ਕਰ ਦੇਗੀ ਤਾਂ ਠੀਕ ਹੈ, ਜੇ ਪੁਲਿਸ ਇਸ ਮਸਲੇ ਹੱਲ ਨਹੀਂ ਕਰਦੀ ਤੇ ਉਹ ਵੱਡਾ ਐਕਸ਼ਨ। ਅੱਜ ਇੱਥੇ ਇੱਕ ਤਾਲਮੇਲ ਕਮੇਟੀ ਬਣੀ ਹੈ, ਸਾਰੀਆਂ ਕਲੱਬਾਂ ਇੱਕ ਮੁੱਠ ਇਕੱਠੀਆਂ ਹੋ ਗਈਆਂ। ਏਕਤਾ ਦਾ ਬਲ ਆਪਾਂ ਪੜ੍ਹਦੇ ਰਹੇ ਹਾਂ ਤੇ ਕਹਾਣੀਆਂ ਵੀ ਸੁਣਦੇ ਰਹੇ ਹਾਂ। ਏਕਤਾ ਦਾ ਬਲ ਅੱਜ ਦਿਖਾਇਆ ਗਿਆ। ਸਾਰੇ ਪੱਤਰਕਾਰਾਂ ਦੇ ਮਸਲੇ ਜਿਹੜੇ ਆ, ਉਹ ਮਸਲਿਆਂ ਤੋਂ ਇਲਾਵਾ ਹੋਰ ਸਾਡੇ ਜਿਹੜੇ ਮਸਲੇ ਕਸਬਿਆਂ ਦੇ ਹੈਗੇ, ਜਿਹੜੇ ਕਸਬਿਆਂ ਦੇ ਪੱਤਰਕਾਰ ਹੈਗੇ, ਉਹਨਾਂ ਦੇ ਕੋਈ ਪੁਲਿਸ ਕੋਲ ਮਾਮਲੇ ਲਟਕੇ ਹੋਇਆ, ਉਹ ਵੀ ਹੱਲ ਕਰਾਉਣੇ ਆ। ਜਿਹੜੇ ਫਿਰੋਜ਼ਪੁਰ ਨਾਲ ਸੰਬੰਧਿਤ ਆ, ਉਹ ਵੀ ਹੱਲ ਕਰਾਉਣੇ ਆ। ਹੱਲ ਨਹੀਂ ਕਰਨਗੇ ਤਾਂ ਐਕਸ਼ਨ ਵੱਡਾ ਹੋਊਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ, ਜਿਸ ਦੇ ਸਬੰਧ ਦੇ ਵਿੱਚ ਅਗਲੀ ਕਾਰਵਾਈ ਜਿਹੜੀ ਹੈ, ਗਾਮਾ ਜੀ ਤੁਹਾਨੂੰ ਦੱਸ ਦਿੰਦੇ ਕੀ ਹੋਊਗਾ।
ਗੁਰਨਾਮ, ਮੀਟਿੰਗ ਹੋਈ ਆ, ਪ੍ਰੈਸ ਕਲੱਬਾਂ ਆਈਆਂ ਨੇ, ਹੰਗਾਮੀ ਮੀਟਿੰਗ ਹੋਈ ਆ, ਕੀ ਮਤਾ ਪਾਇਆ ਗਿਆ, ਕੀ ਵਿਚਾਰਿਆ ਗਿਆ, ਟਾਈਮ ਦਿੱਤਾ ਗਿਆ, ਕੀ ਕੀਤਾ ਜਾਏਗਾ?
ਬਿਲਕੁਲ ਜੀ, ਅੱਜ ਮੀਟਿੰਗ ਕਾਲ ਕੀਤੀ ਸੀ ਸਾਰਿਆਂ ਨੂੰ। ਤਲਵੰਡੀ ਭਾਈ ਤੋਂ, ਮੁੱਦਕੀ ਤੋਂ ਸੱਜਣ ਆਏ ਨੇ, ਮਖੂ ਤੋਂ ਆਈਆਂ ਨੇ, ਮੱਲਾਂ ਵਾਲੇ ਤੋਂ, ਗੁਰੂ ਹਰਸਹਾਏ ਤੋਂ, ਮਮਦੋਟ ਤੋਂ, ਜਿੰਨੀਆਂ ਵੀ ਸਾਡੀਆਂ ਪ੍ਰੈਸ ਕਲੱਬਾਂ ਨੇ, ਦਿਹਾਤੀ ਪ੍ਰੈਸ ਕਲੱਬ ਹੈ, ਸਾਰੀਆਂ ਪ੍ਰੈਸ ਕਲੱਬਾਂ ਨੇ ਅੱਜ ਸਤਲੁਜ ਪ੍ਰੈਸ ਕਲੱਬ ਦੇ ਵਿੱਚ ਮੀਟਿੰਗ ਕੀਤੀ ਹੈ ਤੇ ਅਸੀਂ ਇੱਕ ਤਾਲਮੇਲ ਕਮੇਟੀ ਬਣਾ ਦਿੱਤੀ ਹੈ। ਉਹ ਤਾਲਮੇਲ ਕਮੇਟੀ ਜਿਹੜੀ ਹੈ, ਅੱਗੇ ਤੋਂ ਕੋਈ ਵੀ ਕਿਸੇ ਨੂੰ ਪੱਤਰਕਾਰ ਸਾਡੇ ਸਾਥੀ ਤੇ, ਚਾਹੇ ਉਹ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਹੈ, ਚਾਹੇ ਪੁਲਿਸ ਪ੍ਰਸ਼ਾਸਨ, ਉਹਦੇ ਪ੍ਰਤੀ ਕੋਈ ਵੀ ਕੋਈ ਸ਼ਿਕਾਇਤ ਹੈ ਤਾਂ ਉਹ ਸਾਡੇ ਨਾਲ ਤਾਲਮੇਲ ਕਮੇਟੀ ਨਾਲ ਤੈਅ ਕਰਕੇ ਤੇ ਉਹ ਸ਼ਿਕਾਇਤ ਦਾ ਜੇ ਜੈਨੂਅਨ ਤਾਂ ਹੱਲ ਕਰਾਉਣ ਲਈ ਪੁਰਜੋਰ ਜਿਹੜਾ ਜ਼ੋਰ ਲਾਏ ਜਾਣ ਕਰਨਗੇ।
ਅੱਜ ਜਿਹੜੀ ਸਾਡੀਆਂ ਮੰਗਾਂ ਲਟਕਦੀਆਂ ਆ ਰਹੀਆਂ ਨੇ, ਜਿਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਪੁਲਿਸ ਵੱਲੋਂ ਪੱਤਰਕਾਰਾਂ ਨੂੰ, ਖਾਸ ਕਰਕੇ ਮੈਨੂੰ। ਮੈਂ ਦੱਸਿਆ ਨਾ, ਤਿੰਨ ਦਿਨ ਚਾਰ ਦਿਨ ਮੇਰੇ ਮਗਰ ਸੀਆਈਡੀ ਵਾਲੇ ਮੇਰੇ ਭਰਾ ਲੱਗੇ ਰਹੇ ਵੀ ਇਹਦਾ ਇਹਦੀ ਤਹਿਕੀਕਾਤ ਕਰੀਏ, ਕੀ ਕਰਦਾ। ਚਲੋ ਕੁਛ ਲੱਭਿਆ ਨਹੀਂ ਉਹਨਾਂ ਨੂੰ, ਧੰਨਵਾਦ ਤੁਹਾਡਾ। ਤੁਸੀਂ ਪਾ ਵੀ ਸਕਦੇ ਸੀ, ਮੈਨੂੰ ਇਹ ਵੀ ਪਤਾ ਪੁਲਿਸ ਪਾ ਵੀ ਸਕਦੀ ਹੈ, ਨਾ ਵੀ ਲੱਭਾ ਹੋਵੇ ਤਾਂ ਪਾਉਣ ਲੱਗੇ ਮਿੰਟ ਲਾਉਂਦੇ ਮਿੰਟ ਲਾਉਂਦੇ। ਮੈਂ ਤਾਂ ਕਿਹਾ, ਇਹ ਮੈਨੂੰ ਇੱਕ ਅਧਿਕਾਰੀ ਕਹਿੰਦਾ ਤੇਰੀ ਗੱਡੀ 'ਚ ਪੋਸਟ ਵੀ ਸੱਟ ਸਕਦੇ ਆ। ਮੈਂ ਕਿਹਾ ਚਲੋ ਜੇ ਰੱਬ ਨੇ ਮੈਨੂੰ ਰੱਖਣਾ ਤਾਂ ਕਿਤੇ ਵੀ ਰੱਖ ਲੈਣਾ। ਮੈਂ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਰਿਆਂ ਨੂੰ ਚੇਤਾਵਨੀ, ਪਰ ਜਿਹੜੀਆਂ ਸਾਡੀਆਂ ਪੈਂਡਿੰਗਾਂ ਪਈਆਂ ਮੰਗਾਂ, ਉਹਦੇ ਲਈ ਲਾਸਟ ਨੌ ਨੌ ਦਸੰਬਰ ਸ਼ਾਮ ਦੇ ਛੇ ਵਜੇ ਤੱਕ ਪੁਲਿਸ ਕੋਲ ਟਾਈਮ ਹੈ। ਉਹਨਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ, ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀਆਂ ਮੰਗਾਂ ਜਾਇਜ਼ ਮੰਗਾਂ ਜਿਹੜੀਆਂ, ਜੇ ਨਜਾਇਜ਼, ਮੈਂ ਉਦੋਂ ਵੀ ਬੇਨਤੀ ਕੀਤੀ, ਮੈਡਮ ਨੂੰ ਵੀ ਕੀਤੀ, ਮੈਂ ਕਿਹਾ ਮੈਮ ਤੁਹਾਨੂੰ ਲੱਗਦਾ ਕਿ ਸਾਡੀਆਂ ਮੰਗਾਂ ਜਾਇਜ਼ ਨਹੀਂ, ਤੁਸੀਂ ਪਾੜ ਦਿਓ, ਸਾਡੇ ਸਾਹਮਣੇ ਕੋਈ ਕੋਈ ਪ੍ਰੋਬਲਮ ਨਹੀਂ। ਜੇ ਸਾਡੀਆਂ ਜਾਇਜ਼ ਮੰਗਾਂ ਤਾਂ ਹੱਲ ਕੀਤੀਆਂ ਜਾਣ ਨੌ ਦਸੰਬਰ ਦੋ ਹਜ਼ਾਰ ਚੌਵੀ ਸ਼ਾਮ ਦੇ ਛੇ ਵਜੇ ਤੱਕ। ਨਹੀਂ ਹੱਲ ਹੁੰਦੀਆਂ ਤੇ ਦਸ ਤਰੀਕ ਤੋਂ ਜਿਹੜਾ ਇਹਨਾਂ ਦੇ ਤੇਵਰ ਜਿਹੜੇ ਤੁਹਾਨੂੰ ਪ੍ਰੈਸ ਦੇ ਉਹ ਤੁਹਾਨੂੰ ਮਿਲ ਹੀ ਗਏ ਨੇ, ਇੱਥੇ ਸਾਰੇ ਵੀਰ ਇਕੱਠੇ ਹੋਏ, ਤਾਂ ਸਾਡੇ ਤੇਵਰ ਤਿੱਖੇ ਹੋਣਗੇ। ਸੰਘਰਸ਼ ਐਸਾ ਆਰੰਭਾਂਗੇ ਕਿ ਪੂਰਾ ਪੂਰਾ ਪੰਜਾਬ ਕਹੇਗਾ ਕਿ ਫਿਰੋਜ਼ਪੁਰ 'ਚ ਹੰਗਾਮਾ ਹੋਇਆ। ਸਾਨੂੰ ਹੋਰ ਵੀ ਪ੍ਰੈਸ ਕਲੱਬਾਂ ਦੇ ਆਲੇ ਦੁਆਲੇ ਮੈਨੂੰ ਫੋਨ ਆਏ ਆ, ਯੂਨੀਅਨਾਂ ਦੇ ਫੋਨ ਆਏ ਆ ਕਿ ਅਸੀਂ ਤੁਹਾਡੇ ਨਾਲ ਖੜੇ ਆ। ਉਹਨਾਂ ਦਾ ਵੀ ਧੰਨਵਾਦ ਜਿੰਨੇ ਵੀਰ ਪਹੁੰਚੇ ਆ। ਅਸੀਂ ਇੱਕ ਕਮੇਟੀ ਬਣਾ ਲਈ ਕਿ ਅੱਗੇ ਤੋਂ ਕੋਈ ਵੀ ਕਿਸੇ ਕਸਬੇ ਵਾਲੇ ਪੱਤਰਕਾਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਤੰਗ ਪਰੇਸ਼ਾਨ ਕਰਦਾ, ਨਜਾਇਜ਼ ਤੰਗ ਕਰਦਾ, ਕਿਸੇ ਨੂੰ ਘੂਰਦਾ, ਕਿਸੇ ਨੂੰ ਗਾਲ ਕੱਢਦਾ ਪੁਲਿਸ ਵਾਲਾ, ਤਾਂ ਉਹ ਸਾਡੇ ਕੋਲ ਆਵੇ, ਅਸੀਂ ਉਹਦਾ ਮਸਲੇ ਦਾ ਹੱਲ ਕਰਾਂਗੇ। ਹਾਂ, ਸਾਡਾ ਪੱਤਰਕਾਰ, ਮੈਂ ਕਿਹਾ ਸਾਡੇ ਪੱਤਰਕਾਰ 'ਚ ਕੋਈ ਗਲਤੀ ਹੈ ਤਾਂ ਅਸੀਂ ਪੱਤਰਕਾਰ ਦੇ ਮਗਰ ਨਹੀਂ ਆਵਾਂਗੇ। ਇਹ ਵੀ ਅਸੀਂ ਇੱਥੇ ਤੈਅ ਕੀਤਾ ਕਿ ਅਸੀਂ ਜੈਨੂਅਨ ਕੇਸ ਦੇ ਵਿੱਚ ਅਸੀਂ ਆਪਣੀਆਂ ਮੰਗਾਂ ਹੱਲ ਕਰਾਉਣ ਦੇ ਲਈ ਆਵਾਂਗੇ। ਜਿੰਨੇ ਵੀ ਐਸਐਚਓ ਬੈਠੇ ਹੰਕਾਰੀ ਬੈਠੇ ਹੋਏ ਆ, ਨਸ਼ਾ ਖਾ ਕੇ ਬਹਿੰਦੇ ਆ, ਮੈਂ ਫੇਰ ਕਹਿਣਾ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ। ਨਸ਼ਾ ਖਾ ਕੇ ਤੁਸੀਂ ਸੀਟ ਤੇ ਕਿਵੇਂ ਫੈਸਲੇ ਕਰ ਸਕਦੇ ਹੋ? ਮੈਂ ਅੱਜ ਵੀ ਕਹਿਣਾ,
ਨੌ ਤਰੀਕ ਤੋਂ ਬਾਅਦ ਨੌ ਤਰੀਕ ਤੋਂ ਬਾਅਦ ਇਹ ਵੀ ਇਹ- ਇਹ ਮਤਾ ਇਸ ਤਰ੍ਹਾਂ ਦਾ ਵੀ ਪੈ ਸਕਦਾ ਵੀ ਵਾਕਈ ਅ, ਜਾਂਚ ਆ ਜਿਹੜੀ ਖੁੱਲ ਜੇ ਉਹਨਾਂ ਅਫਸਰਾਂ ਦੀ, ਜਿਹੜੇ ਤੁਸੀਂ ਗੱਲ ਕੀਤੀ, ਐਸਐਚਓ ਹੋ ਗਏ, ਐਸਆਈ ਹੋ ਗਏ, ਜਾਂ ਜਿਹੜੇ ਨਸ਼ੇ ਖਾ ਕੇ ਬਹਿੰਦੇ ਆ, ਜਾਂ ਜਿਹੜੇ ਆਪਦੀਆਂ ਅਲਮਾਰੀਆਂ 'ਚ ਪੱਕਾ ਪੋਸਤ ਰੱਖ ਕੇ ਬਹਿੰਦੇ ਆ, ਉਹ ਸਾਰੀ ਦਿਹਾੜੀ ਉੱਥੋਂ ਹੀ ਖਾਂਦੇ ਆ, ਇਹੋ ਜਿਹੇ ਵੀ ਨੇ।
ਹਾਂ, ਇੱਕ ਰੀਡਰ ਰੀਡਰ ਸਾਹਿਬ ਦੀ ਆਈ ਸੀ ਪੋਸਟ ਆ, ਉਹਦੀ ਅਲਮਾਰੀ 'ਚ ਪਿਆ ਹੁੰਦਾ। ਮੈਨੂੰ ਕਿ ਫਿਰ ਹਾਂ ਹੈੱਡਕੁਆਟਰ ਦਾ ਵੀ, ਮੈਂ ਕਿਹਾ ਚਲੋ ਉਹ ਵੀ ਤੁਹਾਨੂੰ ਕੱਢ ਦਾਂਗੇ।
ਹੈੱਡਕੁਆਟਰ ਜੀ।
ਜੇ ਇਹ ਮੁੱਕਰਨ ਐਸਪੀ ਐਚ ਸਾਹਿਬ, ਜਿੰਨਾ ਉਹਨਾਂ ਨੇ ਬਦਤਮੀਜ਼ੀ ਕੀਤੀ ਉਦਣ, ਜੇ ਮੁੱਕਰਨ ਤਾਂ ਉਹਦੀ ਰਿਕਾਰਡਿੰਗ ਵੀ ਹੈਗੀ ਜਨਾਬ, ਤੁਹਾਨੂੰ ਵਿਖਾ ਦਿਆਂਗੇ, ਤੁਹਾਨੂੰ ਸਬੂਤ ਵੀ ਦੇ ਦਿਆਂਗੇ। ਕੋਈ ਕਹੂਗਾ ਕਿ ਮੈਂ ਕਿਹਾ ਨਹੀਂ, ਆਹ ਸ਼ਬਦ ਨਹੀਂ ਬੋਲੇ ਕਿ ਜਿਹੜੇ ਮਰਜ਼ੀ ਮਸਲੇ ਹੋਣ, ਮੇਰੇ ਲੋਕ ਕਤਲ ਹੁੰਦਾ ਫਿਰ ਮਰ ਜਾਏ ਕੋਈ, ਮੈਂ ਨਹੀਂ ਜ਼ਿੰਮੇਵਾਰ। ਇਹ ਸ਼ਬਦ ਸਾਡੇ ਕੋਲ ਹੈਗੇ ਨੇ ਸਬੂਤ, ਅਸੀਂ ਐਵੇਂ ਨਹੀਂ ਬੋਲ ਰਹੇ। ਤਾਂ ਮੈਂ ਇੱਕ ਵਾਰ ਫੇਰ ਪੁਲਿਸ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੀ ਪ੍ਰੈਸ ਨਾਲ ਕਿਸੇ ਨਾਲ ਵਧੀਕੀ ਨਾ ਹੋਵੇ, ਈਵਨ ਕਿ ਪਬਲਿਕ ਨਾਲ ਨਾ ਵਧੀਕੀ ਕਰੋ। ਉਹਨਾਂ ਦੀਆਂ ਜਿਹੜੀਆਂ ਜੈਨੂਅਨ ਮੁਸ਼ਕਲਾਂ ਆਈਆਂ, ਲੋਕ ਜਿਹੜੇ ਰੋਂਦੇ ਫਿਰਦੇ ਲਾਈਨਾਂ 'ਚ ਲੱਗੇ ਹੋਏ ਆ, ਤੁਹਾਡੇ ਕੋਲ ਮਹੀਨਿਆਂ ਬੱਧੀ ਆਉਂਦੇ ਆ, ਤਾਂ ਉਹਨਾਂ ਦੀਆਂ ਜੈਨੂਅਨ ਮੁਸ਼ਕਲਾਂ ਹੱਲ ਕਰੋ। ਨਹੀਂ ਲੱਗਦੀ ਤਾਂ ਦਫ਼ਤਰ ਦਾਖਲ ਕਰੋ, ਕੁਛ ਤਾਂ ਕਰੋ ਨਾ। ਅਗਲਾ ਬੰਦਾ ਦੋ ਦੋ ਸਾਲ ਤੋਂ, ਸਾਲ ਸਾਲ ਤੋਂ ਲਟਕ ਕਿਉਂ ਰਿਹਾ? ਗੱਲ ਤਾਂ ਇਹ ਹੈ ਨਾ ਕਿ ਪ੍ਰੈਸ ਦੀਆਂ ਮੰਗਾਂ ਹੀ ਅਜੇ ਲਟਕੀਆਂ ਪਈਆਂ ਨੇ। ਤੁਸੀਂ ਤੁਸੀਂ ਅੱਖੋਂ ਅੱਗੋਂ ਘੂਰਦੇ ਹੋ। ਇੱਕ ਮੈਂ ਦੱਸਿਆ ਨਾ, ਐਸਐਚਓ ਦਾ ਫੋਨ ਆਇਆ, ਮੈਨੂੰ ਡਰਾ ਰਿਹਾ ਦਬਕੇ ਮਾਰ ਰਿਹਾ ਉਹ ਬੰਦਾ ਕਿ ਇਹ ਡਰ ਜਾਏ। ਮੈਂ ਕਿਹਾ ਯਾਰ ਜੇ ਡਰਨਾ ਹੁੰਦਾ ਤੇ ਇਹ ਬੋਲਦੇ ਕਿਉਂ? ਮੈਂ ਪਹਿਲਾਂ ਵੀ ਇਹਨਾਂ ਨੂੰ ਕਿਹਾ। ਤਾਂ ਮੈਂ ਇੱਕ ਵਾਰ ਬੇਨਤੀ ਕਰਦਾ, ਨੌਂ ਦਸੰਬਰ ਦੋ ਹਜ਼ਾਰ ਚੌਵੀ ਸ਼ਾਮ ਦੇ ਛੇ ਵਜੇ ਤੱਕ ਸਾਡੀਆਂ ਮੁਸ਼ਕਲਾਂ ਹੱਲ ਕਰੋ ਜੇ ਤੁਹਾਨੂੰ ਜੈਨੂਅਨ ਲੱਗਦਾ। ਅੱਜ ਵੀ ਕਹਿਣਾ, ਜੇ ਤੁਹਾਨੂੰ ਲੱਗਦਾ ਕਿ ਇਹ ਜੈਨੂਅਨ ਨਹੀਂ ਹਨ ਤਾਂ ਸਾਡੇ ਸਾਹਮਣੇ ਉਹ ਪੇਜ ਪਾੜ ਦਿਓ। ਜੇ ਤੁਹਾਡੇ ਪੁਲਿਸ ਵਾਲੇ ਉਹਦੇ ਵਿੱਚ ਗੁਨਾਹਗਾਰ ਹਨ ਤਾਂ ਉਹ ਪਾੜ ਦਿਓ। ਮੈਂ ਤਾਂ ਇਹ ਕਹਿਣਾ ਕਿ ਸਾਡੇ ਚਾਰ ਪੰਜ ਸਾਥੀ ਮੰਗਾਂ ਉਠਾ ਰਹੇ ਨੇ, ਜਿਹੜੇ ਇਹਨਾਂ ਦੇ ਨਸ਼ੇ ਕਰਕੇ ਬਹਿੰਦੇ ਆ, ਰੀਡਰ ਬਹਿੰਦੇ ਆ, ਐਸਐਚਓ ਬਹਿੰਦੇ ਆ ਜਾਂ ਹੋਰ ਅਧਿਕਾਰੀ ਬਹਿੰਦੇ ਆ ਸੀਟਾਂ ਤੇ, ਉਹਨਾਂ ਦੇ ਡੋਪ ਟੈਸਟ ਦੀ ਅਸੀਂ ਮੰਗ ਕਰ ਰਹੇ ਹਾਂ ਸਾਡੇ ਡੀਜੀਪੀ ਸਾਹਿਬ ਕੋਲੋਂ, ਡੀਆਈਜੀ ਸਾਹਿਬ ਨੂੰ ਵੀ ਪਾਵਾਂਗੇ। ਔਰ ਜੇ ਨਾ ਹੋਇਆ ਉਹੀ ਐਪਲੀਕੇਸ਼ਨ ਜਿਹੜੀ ਆ ਹਾਈ ਕੋਰਟ ਜਾ ਕੇ ਇਹਨਾਂ ਦੇ ਪੀਜੀਆਈ ਚੋਂ ਟੈਸਟ ਕਰਾਵਾਂਗੇ। ਇਹਨਾਂ ਦਾ ਵਾਅਦਾ, ਇਹਨਾਂ ਦਾ ਪ੍ਰੋਮਿਸ ਹੈ, ਇਹਨਾਂ ਦੇ ਡੋਪ ਟੈਸਟ ਹੋਣਗੇ। ਫਿਰ ਇਹ ਤਹਿਕੀਕਾਤ ਹੋਊਗੀ, ਇਹ ਜੇ ਨਸ਼ਾ ਕਰਦੇ ਸੀ ਤੇ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਆ, ਉਹ ਵੀ ਦੱਸਿਆ ਜਾਵੇ। ਤੁਸੀਂ ਯਾਰ ਇੱਥੇ ਕੋਈ ਜਾਂਦਾ ਮਾੜਾ ਮੋਟਾ ਬਾਈਕ ਤੇ ਜਾਂਦਾ ਤੇ ਉਹਨੂੰ ਤਾਂ ਫੜ ਲੈਂਦੇ ਹੋ, ਤੁਹਾਡੇ ਕੋਲ ਉਹ ਨਹੀਂ ਫੜੇ ਜਾਂਦੇ ਜਿਹੜੇ ਉਹ ਤੁਰੇ ਫਿਰਦੇ ਵਾਰਦਾਤਾਂ ਕਰਦੇ ਫਿਰਦੇ, ਉਹ ਕਿਉਂ ਨਹੀਂ ਫੜੇ ਜਾਂਦੇ? ਇਹੀ ਤਾਂ ਕਹਿੰਦੇ ਅਸੀਂ ਪੁਲਿਸ ਵਾਲਿਆਂ ਨੂੰ। ਉਹਨਾਂ ਤੇ ਇੱਥੇ ਨਾਕਾ ਲੱਗਾ ਹੁੰਦਾ ਊਧਮ ਸਿੰਘ ਚੌਂਕ 'ਚ, ਕਦੀ ਥਾਣੇ ਸਿਟੀ ਦੇ ਅੱਗੇ ਲਾ ਕੇ ਬਹਿ ਜਾਂਦੇ, ਅੱਠ ਅੱਠ ਨੌ ਨੌ ਏਐਸਆਈ ਲਾ ਕੇ ਬਹਿ ਜਾਂਦੇ ਆ। ਉਹ ਭਲੇ ਹੋਏ ਮਾਨਸੋ, ਉਹਨੂੰ ਫੜੋ ਜਿਹੜਾ ਤੁਹਾਨੂੰ ਲੱਗਦਾ ਕਿ ਵਾਰਦਾਤ ਕਰਦਾ। ਜੇ ਤੁਸੀਂ ਫੜ ਹੀ ਰਹੇ ਹੋ, ਆ ਸੀਆਈਡੀ ਡਿਪਾਰਟਮੈਂਟ ਉਹ ਗਾਮੇ ਦੀ ਤਹਿਕੀਕਾਤ ਕਰਨ ਤਾਂ ਆ ਗਿਆ, ਉਹ ਸੁੱਖ ਜਾਂ ਹੋਰ ਪੱਤਰਕਾਰਾਂ ਦੀ ਤਹਿਕੀ ਕਰਨ ਲਈ ਤਹਿਕੀਕਾਤ ਕਰਨ ਲਈ ਇੱਕ ਮਿੰਟ ਲਾਉਂਦਾ, ਉਹਨੂੰ ਕੋਈ ਪਤਾ ਨਹੀਂ ਲੱਗ ਰਿਹਾ ਪਿਸਤੌਲ ਕਿੰਨੇ ਕੁ ਪੈਣੇ ਆ, ਉਹਨੂੰ ਕੋਈ ਪਤਾ ਨਹੀਂ ਲੱਗਦਾ ਕਦੋਂ ਵਾਰਦਾਤ ਕੌਣ ਕਰ ਜਾਂਦਾ। ਸਾਡੇ ਤੇ ਕਿਉਂ ਚੜ੍ਹਦੇ ਹੋ? ਅਸੀਂ ਇਹ ਕਹਿੰਦੇ ਪੁਲਿਸ ਤਿੰਨ ਪੱਪੇ ਹੁੰਦੇ ਆ, ਪੋਲੀਟੀਸ਼ੀਅਨ, ਪ੍ਰੈਸ ਤੇ ਆ ਪੁਲਿਸ। ਤਿੰਨਾਂ ਪੱਪਿਆਂ ਦੀ ਮੈਨੂੰ ਲੱਗਦਾ ਨਹੀਂ ਕਦੀ ਬਣੀ, ਪਰ ਅਸੀਂ ਕੋਸ਼ਿਸ਼ ਕਰਦੇ ਕਿ ਇਹਨਾਂ ਨੂੰ ਬਣਾ ਕੇ ਰੱਖੀਏ ਯਾਰ। ਬਣਾ ਕੇ ਇਨ ਦਾ ਸੈਂਸ ਕਿ ਜਿਹੜੇ ਲੋਕਾਂ ਦੇ ਜੈਨੂਅਨ ਮਾਮਲੇ ਆ ਉਹਨਾਂ ਨੂੰ ਅਸੀਂ ਤੁਹਾਡੇ ਸਾਹਮਣੇ ਇੱਕ ਜ਼ਰੀਆ ਹੁੰਦਾ, ਇੱਕ ਕੜੀ ਹੁੰਦਾ ਪੱਤਰਕਾਰ, ਕਿ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਹਮਣੇ ਰੱਖਣਾ ਤੇ ਪ੍ਰਸ਼ਾਸਨ ਉਹਨਾਂ ਤੇ ਫਿਰ ਕਾਰਵਾਈ ਕਰਦਾ। ਸਾਡਾ ਤਾਂ ਇੰਨਾ ਹੀ ਫਰਜ਼ ਹੈ, ਅਸੀਂ ਆਪਣੀ ਡਿਊਟੀ ਨਿਭਾਉਂਦੇ ਹਾਂ। ਤੇ ਜੇ ਉਸ ਡਿਊਟੀ ਦੇ ਵਿੱਚ ਤੁਹਾਨੂੰ ਚੰਗਾ ਨਹੀਂ ਲੱਗਦਾ ਤਾਂ ਫਿਰ ਨੌਂ ਦਸੰਬਰ ਤੁਹਾਡੇ ਕੋਲ ਹੈਗੀ ਆ। ਤਾਂ ਬੇਨਤੀ ਹੈ ਇੱਕ ਵਾਰ ਫੇਰ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਕਿ ਸਾਡੀਆਂ ਜਾਇਜ਼ ਮੰਗਾਂ ਹੱਲ ਕੀਤੀਆਂ ਜਾਣ, ਨਹੀਂ ਤਾਂ ਦਸ ਤਰੀਕ ਤੋਂ ਬਾਅਦ ਤੇਵਰ ਤੁਹਾਡੇ ਸਾਹਮਣੇ ਹੋਣਾ।
ਬਿਲਕੁਲ। ਇਹ ਮੀਟਿੰਗ।